ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਬਹੁਤ ਹੀ ਸੋਹਣਾ ਤੇ ਸ਼ਾਨਦਾਰ ਘਰ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਦੇ ਬਾਹਰ ਬਾਹਰ ਇਹ ਘਰ ਬਣਿਆ ਹੋਇਆ ਜੀ। ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ। ਘਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲ੍ਹਾ ਵਿਹੜਾ ਬਣਿਆ ਹੋਇਆ ਜੀ। ਘਰ ਦੇ ਫਰੰਟ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਆਪਾਂ ਐਂਟਰੀ ਕਰਦੇ ਹਾਂ ਜੀ, ਬਹੁਤ ਖੁੱਲ੍ਹੀ ਜੋ ਲੌਬੀ ਦਾ ਏਰੀਆ ਆਉਂਦਾ ਤੇ ਲੌਬੀ ਦੇ ਵਿੱਚੋਂ ਹੀ ਘਰ ਦੀ ਛੱਤ ਨੂੰ ਜੋ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਜੀ। ਦੋਸਤੋ, ਡਬਲ ਸਟੋਰੀ ਘਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਖੁੱਲ੍ਹੀ ਜਗ੍ਹਾ ਦੇ ਵਿੱਚ ਮਾਲਕਾਂ ਵੱਲੋਂ ਇਹ ਘਰ ਬਣਾਇਆ ਗਿਆ ਜੀ। ਇਹ ਘਰ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਲੁਧਿਆਣੇ ਦੇ ਵਿੱਚ ਬਰਮੀ ਪਿੰਡ ਹੈ ਦੋਸਤੋ, ਉੱਥੇ ਇਹ ਘਰ ਪੈ ਜਾਂਦਾ। ਘਰ ਦੇ ਵਿੱਚ ਕਿਚਨ ਦਾ ਤੁਸੀਂ ਏਰੀਆ ਦੇਖ ਸਕਦੇ ਹੋ ਜੀ। ਇੱਕ ਰੂਮ ਦੇ ਸਾਈਜ਼ ਦਾ ਜੋ ਕਿਚਨ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲ੍ਹਾ ਕਿਚਨ ਆ ਦੋਸਤੋ। ਕਿਚਨ ਦੇ ਵਿੱਚ ਸੈਲਫਾਂ ਦੇ ਉੱਪਰ ਜੋ ਟਾਇਲ ਪੱਥਰ ਦਾ ਕੰਮ ਕਰਾਇਆ ਗਿਆ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਦਾ ਕਰਵਾਇਆ ਗਿਆ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ, ਮਾਲਕਾਂ ਵੱਲੋਂ ਬਹੁਤ ਵਧੀਆ ਤੇ ਨਵੇਂ ਤਰੀਕੇ ਨਾਲ ਕਰਵਾਇਆ ਗਿਆ ਜੀ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਦੋਸਤੋ, ਇਲੈਕਟ੍ਰੀਸਿਟੀ ਦਾ ਤੇ ਵਾਟਰ ਸਪਲਾਈ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਜਿਸ ਨੇ ਵੀ ਦੋਸਤੋ ਘਰ ਖਰੀਦਣਾ, ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਸਿੱਧਾ ਘਰ ਖਰੀਦ ਕੇ ਤੁਸੀਂ ਆਪਣੀ ਰਿਹਾਇਸ਼ ਕਰ ਸਕਦੇ ਹੋ। ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਆਪਾਂ ਨੂੰ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਲੁਧਿਆਣੇ ਏਰੀਏ ਦੇ ਵਿੱਚ ਆਪਾਂ ਨੂੰ ਇਹ ਘਰ ਮਿਲ ਜੂਗਾ। ਘਰ ਦੇ ਵਿੱਚ ਦੋਸਤੋ ਜਿੰਨੇ ਵੀ ਰੂਮ ਦਿੱਤੇ ਗਏ ਨੇ, ਬਹੁਤ ਹੀ ਖੁੱਲ੍ਹੇ ਡੁੱਲ੍ਹੇ ਬੈੱਡਰੂਮ ਨੇ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਇਹ ਬੈੱਡਰੂਮ ਹੈ ਜੀ, ਤੁਸੀਂ ਦੇਖ ਸਕਦੇ ਹੋ ਕਲਰ ਦਾ ਜੋ ਕੰਮ ਹੈ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ। ਬਹੁਤ ਹੀ ਖੁੱਲ੍ਹੇ ਡੁੱਲ੍ਹੇ ਜੋ ਘਰ ਦੇ ਵਿੱਚ ਰੂਮ ਨੇ ਜੀ, ਅਟੈਚ ਬਾਥਰੂਮ ਹੈ। ਮਾਲਕਾਂ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਬਹੁਤ ਵਧੀਆ ਤੇ ਸ਼ਾਨਦਾਰ ਘਰ ਬਣਿਆ ਹੋਇਆ ਦੋਸਤੋ। ਦੇਖ ਸਕਦੇ ਹੋ ਤੁਸੀਂ ਬਾਥਰੂਮ ਕਿੰਨਾ ਖੁੱਲ੍ਹਾ ਡੁੱਲ੍ਹਾ ਜੀ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ ਮਕਾਨ ਬਣਿਆ ਹੋਇਆ, ਪਿੰਡ ਬਰਮੀ, ਲੁਧਿਆਣਾ ਏਰੀਆ ਜੀ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਦੋਸਤੋ।
ਦੋਸਤੋ, ਘਰ ਦੇ ਨੀਚੇ ਜਿੰਨਾ ਵੀ ਫਰਸ਼ ਲੱਗਿਆ ਹੋਇਆ, ਸੀਮੈਂਟ ਦਾ ਕਾਲਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਰਜਿਸਟਰੀ ਵਾਲਾ ਮਕਾਨ ਹੈ ਜੀ, ਤਿੰਨ ਸੌ ਦੋ ਗਜ ਜਗ੍ਹਾ ਦੇ ਵਿੱਚ, ਪਿੰਡ ਬਰਮੀ, ਲੁਧਿਆਣਾ ਏਰੀਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਘਰ ਦੇ ਵਿੱਚ ਦੋਸਤੋ ਜਿੰਨੇ ਵੀ ਟੋਇਲਟ ਬਾਥਰੂਮ ਬਣੇ ਹੋਏ ਨੇ, ਸਾਰਿਆਂ ਦਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਡਬਲ ਸਟੋਰੀ ਘਰ ਹੈ ਜੀ, ਵਧੀਆ ਖੁੱਲ੍ਹੇ ਡੁੱਲੇ ਸਟੋਰ ਰੂਮ ਬਣਾਏ ਗਏ ਨੇ ਘਰ ਦੇ ਵਿੱਚ। ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਇਹ ਆਪਾਂ ਨੂੰ ਘਰ ਮਿਲ ਜੂਗਾ ਜੀ। ਘਰ ਦੀ ਜੋ ਮਾਲਕਾਂ ਵੱਲੋਂ ਡਿਮਾਂਡ ਰੱਖੀ ਗਈ ਹੈ ਜੀ, ਬੱਤੀ ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਰੱਖੀ ਗਈ ਆ। ਜਿਸ ਕਿਸੇ ਵੀ ਵੀਰ ਭੈਣ ਨੇ ਘਰ ਖਰੀਦਣਾ ਹੈ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਮੌਕੇ ਤੇ ਜੋ ਵੀ ਰੇਟ ਦਾ ਮਾਣ ਤਾਣ ਆ ਦੋਸਤੋ, ਤੁਸੀਂ ਮਾਲਕਾਂ ਕੋਲੋਂ ਕਰਵਾ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ। ਬਹੁਤ ਹੀ ਵਧੀਆ ਲੋਕੇਸ਼ਨ ਤੇ ਦੋਸਤੋ ਡਬਲ ਸਟੋਰੀ ਜੋ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਘਰ ਦੀ ਛੱਤ ਨੂੰ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਮਾਲਕਾਂ ਨੇ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਹੈ ਜੋ ਬਿਲਕੁਲ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਜਾਂ ਕਿਸੇ ਜਗ੍ਹਾ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਆਪਣਾ WhatsApp number screen ਤੇ ਚੱਲ ਰਿਹਾ ਫਰੰਟ ਦੇ ਵਿੱਚ, ਤਾਂ ਤੁਸੀਂ WhatsApp ਤੇ ਸਾਨੂੰ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ, ਨਾਲ ਹੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਜੋ ਐਡ ਆ ਦੋਸਤੋ ਲਗਾ ਦਾਂਗੇ। ਦੋਸਤੋ, ਘਰ ਦੀ ਛੱਤ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਡਬਲ ਸਟੋਰੀ ਇਹ ਘਰ ਬਣਾਇਆ ਗਿਆ ਜੀ। ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਦੋਸਤੋ ਜਾਂ ਉੱਪਰ ਫਰਸ਼ ਦਾ ਕੰਮ ਹੈ, ਪੱਕਾ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ। ਉੱਪਰ ਵੀ ਜੋ ਫਰਸ਼ ਲੱਗਿਆ ਹੋਇਆ ਘਰ ਦੇ ਜੀ ਛੱਤ ਤੇ। ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਘਰ ਹੈ ਦੋਸਤੋ, ਪਿੰਡ ਦੇ ਬਾਹਰ ਬਾਹਰ ਇਹ ਘਰ ਦੇਖਣ ਨੂੰ ਮਿਲ ਜੂਗਾ। ਬਹੁਤ ਹਵਾਦਾਰ ਤੇ ਖੁੱਲ੍ਹੀ ਜਗ੍ਹਾ ਤੇ ਇਹ ਲੋਕੇਸ਼ਨ ਤੇ ਘਰ ਪਿਆ ਹੋਇਆ ਦੋਸਤੋ। ਘਰ ਦੀ ਛੱਤ ਤੇ ਵੀ ਇੱਕ ਜੋ ਟੋਇਲਟ ਬਣਾਇਆ ਗਿਆ ਮਾਲਕਾਂ ਵੱਲੋਂ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਅੱਜ ਦੀ ਜੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਵਾਲਾ ਬਟਨ ਜਰੂਰ ਦਬਾਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ ਦੋਸਤੋ। ਧੰਨਵਾਦ ਜੀ ਸਾਰਿਆਂ ਦਾ।